ਫਿਲੌਰ ਵਿਖੇ ਹੋਏ ਸੜਕ ਹਾਦਸੇ 'ਚ ਦੋ ਵਿਅਕਤੀਆਂ ਦੇ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ। ਇਹ ਹਾਦਸਾ ਐਕਟਿਵਾ ਚਾਲਕ ਦੀ ਚੋਕ ਲੱਗਣ ਕੰਨ ਵਾਪਰਿਆ ਹੈ। ਫਿਲਹਾਲ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਦੋਵਾਂ ਜ਼ਖਮੀਆਂ ਨੂੰ 108 ਦੀ ਮਦਦ ਨਾਲ ਸਿਵਲ ਹਸਪਤਾਲ ਫਿਲੌਰ ਵਿਖੇ ਪੇਜ ਕੇ ਹਾਦਸੇ ਦੇ ਕਾਰਨ ਦੀ ਜਾਂਚ ਸ਼ੁਰੂ ਕਰ ਦਿੱਤੀ। ਜੀ ਤੁਹਾਡਾ ਬੜੀ ਮਿਹਰਬਾਨੀ ਸਾਡੇ ਬੱਚੇ ਨੂੰ ਲੈ ਆ ਸਤਿਵਜੀ ਸਿੰਘ ਦੀ ਬੜੀ ਮਿਹਰਬਾਨੀ ਸਰ। ਸਾਡੇ ਬੇ ਬੱਚਾ ਆ ਗਿਆ ਹਸਪੀਟਲ ਲੈ ਆਏ। ਥੈਂਕ ਯੂ ਭਾਜੀ। ਥੈਂਕ ਯੂ। ਸਰੇ ਜਿਹੜਾ ਐਕਸੀਡੈਂਟ ਹੋਇਆ ਇਸ ਬਾਰੇ ਜਾਣਕਾਰੀ ਦਿਓ ਜੀ ਇਹ ਐਕਸੀਡੈਂਟ ਸਾਨੂੰ ਕਿਸੇ ਰਾਗੀ ਨੇ ਸਾਨੂੰ ਫੋਨ ਕੀਤਾ ਸੀਗਾ ਕਿ ਪੈਫਸੀ ਦੇ ਸਾਹਮਣੇ ਆ ਨਾ ਇੱਕ ਐਕਟਵਾ ਤੇ ਦੋ ਸਵਾਰ ਸੀ ਜਿਹੜੇ ਇੰਜਰਡ ਹੋਏ ਆ ਅਸੀਂ ਮੌਕੇ ਤੇ ਜਾ ਕੇ ਟੀਮ ਨੇ ਮੌਕੇ ਤੇ ਜਾ ਕੇ ਦੇਖਿਆ ਕਿ ਦੋਨੇ ਹੀ ਇੱਕ ਦੀ ਬਜ਼ੁਰਗ ਸੀਗੇ ਉਹਨਾਂ ਦੀ ਲੱਤ ਫ੍ਰੈਕਚਰ ਆਇਆ ਸੀਗਾ ਤੇ ਇੱਕ ਬੁਰੀ ਤਰ੍ਹਾਂ ਮਤਲਬ ਉਹ ਵੀ ਦੂਜਾ ਜਿਹੜਾ ਲੜਕਾ ਸੀ ਉਹ ਵੀ ਬੁਰੀ ਤਰ੍ਹਾਂ ਜ਼ਖਮੀ ਸੀਗਾ ਉਹਨਾਂ ਦੇ ਪੁੱਛਣ ਮੁਤਾਬਕ ਲੜਕੇ ਨੂੰ ਪੁੱਛਿਆ ਵੀ ਕਿਸ ਤਰ੍ਹਾਂ ਹੋਇਆ ਉਹਨੇ ਆਪਣੇ ਦੱਸਿਆ ਕਿ ਮੈਂ ਜੀਐਨਏ ਫੈਕਟਰੀ ਵਿੱਚ ਕੰਮ ਕਰਦਾ ਆਂ ਵੀ ਮੈਂ ਅਨਿੰਦਰਾ ਸੀ ਮੈਨੂੰ ਨਹੀਂ ਪਤਾ ਸਕੂਟਰੀ ਕਿਸ ਚੀਜ਼ ਨਾਲ ਟਕਰਾਈ ਗਈ ਆ ਜਿਹਦੇ ਕਰਕੇ ਇਹ ਹਾਦਸਾ ਹੋਪੜਿਆ ਜਿਨ੍ਹਾਂ ਨੂੰ ਅਸੀਂ 108 ਐਮ뷸ੈਂਸ ਦੇ ਸਹਤ ਨਾਲ ਸੂਲਾ ਹਸਪਤਾਲ ਐਡਮਿਟ ਕਰਾ ਦਿੱਤਾ